ਜਦੋਂ ਆਪਾਂ ਬੜੇ ਪ੍ਰੇਮ ਨਾਲ ਇਹਨਾਂ ਬਚਨਾਂ ਨੂੰ ਵੇਖਦੇ ਹਾਂ ਨਾ, ਫਿਰ ਰੱਬੀ ਸੋਝੀ ਮਿਲਦੀ ਹੈ, ਗਿਆਨ ਮਿਲਦਾ ਹੈ। ਸਤ ਬਚਨ ਸਾਧੂ ਉਪਦੇਸ਼। ਗੁਰਬਾਣੀ 'ਚ ਲਿਖਿਆ, ਇੱਕ ਸਾਧ ਬਚਨ ਅਟਲਾਧਾ। ਜੋ ਗੁਰੂ ਬੋਲਦਾ ਹੈ ਨਾ, ਆਪਾਂ ਸੱਚਮੁੱਚ ਕਹੀਏ ਸਤ ਬਚਨ, ਸਤ ਬਚਨ, ਸਤ ਬਚਨ। ਜਿਹੜਾ ਵੀ ਬਚਨ ਗੁਰੂ ਦਾ ਸੁਣਦੇ ਹੋ, ਸਤ ਬਚਨ ਕਹਿਆ ਕਰੋ। ਹੁਣ ਸਤ, ਇੱਥੇ ਥੋੜ੍ਹਾ ਵਿਸ਼ਰਾਮ ਦੇਵਾਂਗੇ ਆਪਾਂ। ਤੇ ਜਨ, ਦੇਖੋ ਸਤ ਦੇ ਨਾਲ ਤੇ ਜਨ, ਉਹ ਜਨ ਵੀ ਸਤ ਹਨ, ਜਾ ਕੈ ਹਿਰਦੈ ਪ੍ਰਵੇਸ਼, ਜਿਨ੍ਹਾਂ ਦੇ ਹਿਰਦੇ ਵਿੱਚ ਸੱਚੇ ਦਾ ਨਾਮ ਪ੍ਰਵੇਸ਼ ਕਰ ਗਿਆ। ਕਹਿੰਦੇ ਆ ਨਾ ਆਪਾਂ, ਧੁਰ ਕੀ ਬਾਣੀ ਆਈ ਜਿਸ ਹਿਰਦੇ ਘਰ ਵਿੱਚ ਆਈ। ਗੱਲ ਸਮਝਣ ਵਾਲੀ ਹੈ, ਧਿਆਨ ਦਿਓ। ਸਤ ਤੇ ਜਨ ਜਾ ਕੈ ਹਿਰਦੈ ਪ੍ਰਵੇਸ਼। ਹੁਣ ਦੇਖੋ, ਆਪਾਂ ਜਦੋਂ ਗੁਰੂ ਨਾਨਕ ਸਾਹਿਬ ਨੂੰ ਯਾਦ ਕਰਦੇ ਹਾਂ, ਨਾਲ ਮਰਦਾਨਾ ਜੀ ਨੂੰ ਵੀ ਤੇ ਯਾਦ ਕਰਦੇ ਹਾਂ ਆਪਾਂ। ਇਸੇ ਕਰਕੇ ਲਿਖਿਆ ਤੇ ਜਨ, ਸਤ ਤੇ ਜਨ। ਸਤ ਨਿਰਤ ਬੁਝੈ ਜੇ ਕੋਏ। ਜੇ ਕਿਸੇ ਮਨੁੱਖ ਨੂੰ ਸਦਾ ਰਹਿਣ ਵਾਲੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਸੂਝ ਆ ਜਾਂਦੀ ਹੈ ਨਾ, ਉਹਦੇ ਪਿਆਰ ਦੀ ਸੂਝ ਆ ਜਾਂਦੀ ਹੈ, ਇਹ ਸੱਤ ਦੇ ਡੂੰਘੇ ਭੇਦ ਨੂੰ ਕੋਈ ਜੇ ਸਮਝ ਲਵੇ, ਨਾਮ ਜਪਤ ਤਾ ਕੀ ਗਤ ਹੋਏ। ਇੱਕ ਗਤ, ਇਹ ਗੱਲ ਤੁਸੀਂ ਸੱਚ ਜਾਣਿਓ, ਜਿਹੜਾ ਜਿਉਂਦੇ ਗਤੀ ਨਹੀਂ ਕਰਾ ਸਕਿਆ ਨਾ ਜੀ, ਮਰਨ ਤੋਂ ਬਾਅਦ ਜਦੋਂ ਸਰੀਰ ਡੈਸਟਰੋਏ ਹੁੰਦਾ, ਸਾਰਾ ਪਰਿਵਾਰ ਲੱਗਿਆ ਰਵੇ, ਕੋਈ ਗਤੀ ਨਹੀਂ ਕਰਾ ਸਕਦਾ। ਪਰਿਵਾਰ ਲੱਗਦਾ ਹੈ ਨਾ ਸਾਰਾ, ਬਈ ਅਸੀਂ ਗਤੀ ਕਰਾਉਣ ਚੱਲੇ ਹਾਂ, ਕੋਈ ਨਹੀਂ ਗਤੀ ਕਰਾ ਸਕਦਾ ਜਿਹਨੇ ਆਪਣੀ ਜਿਉਂਦੇ ਜੀ ਗਤੀ ਨਹੀਂ ਕੀਤੀ। ਸੱਚ ਜਾਣਿਓ। ਨਾਮ ਜਪਤ ਤਾ ਕੀ ਗਤ ਹੋਏ। ਪਰ ਭਾਈ, ਸਤ ਨਿਰਤ ਬੁਝੈ ਜੇ ਕੋਏ, ਜਿਹਨੂੰ ਇਹ ਪਿਆਰ ਵਾਲੀ ਸੂਝ ਆ ਜਾਂਦੀ ਹੈ ਨਾ, ਅਕਾਲ ਪੁਰਖ ਵਾਹਿਗੁਰੂ ਜੀ ਦੇ ਗੁਰੂ ਦੇ ਪਿਆਰ ਵਾਲੀ ਸੂਝ ਆ ਜਾਂਦੀ ਹੈ, ਨਾਮ ਜਪਤ ਤਾ ਕੀ ਗਤ ਹੋਏ। ਉਹ ਮਨੁੱਖ ਪਰਮਾਤਮਾ ਦਾ ਨਾਮ ਜਪ ਜਪ ਕੇ ਉੱਚੀ ਅਵਸਥਾ ਹਾਸਲ ਕਰ ਲੈਂਦਾ ਹੈ। ਨਾਮ ਜਪ ਕੇ ਗਨਕਾ ਤਰ ਗਈ, ਅਜਾਮਲ ਜੀ ਤਰ ਗਏ, ਕਿੰਨੇ ਤਰ ਗਏ, ਸਾਰੇ ਤਰ ਗਏ, ਤੇ ਉਹ ਵੀ ਤਰ ਜਾਂਦੇ ਨੇ। ਤੇ ਇਹ ਸਮਝ ਆ ਜਾਂਦੀ ਹੈ, ਆਪ ਸਤ ਕੀਆ ਸਭ ਸਤ। ਉਹ ਆਪ ਵੀ ਸੱਤ ਹੈ ਤੇ ਜਿਹੜਾ ਉਹਦਾ ਬਣਾਇਆ ਸੰਸਾਰ ਹੈ, ਉਹ ਵੀ ਸੱਤ ਹੈ। ਆਪੇ ਜਾਣੈ ਆਪਣੀ ਮਿਤ ਗਤ। ਮਿਤ ਹੁੰਦਾ ਜੀ ਮਿਣਤੀ, ਗਤ ਹੁੰਦਾ ਅਵਸਥਾ, ਆਪਾਂ ਸਮਝਿਆ ਉੱਤੇ। ਉਹ ਆਪਣੀ ਗਤ ਮਿਤ ਆਪੇ ਜਾਣਦਾ। ਆਪਾਂ ਪੜ੍ਹਦੇ ਹਾਂ ਨਾ, ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਜਿਸ ਕੀ ਸ੍ਰਿਸ਼ਟ ਸੋ ਕਰਨਹਾਰ, ਜੋ ਸ੍ਰਿਸ਼ਟੀ ਦਾ ਕਰਨਹਾਰ ਹੈ। ਅਵਰ ਨਾ ਬੂਝ ਕਰਤ ਵਿਚਾਰ। ਅਵਰ ਨਾ ਬੂਝ, ਕਿਸੇ ਹੋਰ ਨੂੰ ਨਾ ਸਮਝੀਏ ਆਪਾਂ, ਕਿਸੇ ਬੰਦੇ ਨੂੰ ਨਾ ਸਮਝੀਏ। ਅਵਰ ਨਾ ਬੂਝ, ਕਿਸੇ ਹੋਰ ਨੂੰ ਨਾ ਸਮਝ, ਕਰਤ ਵਿਚਾਰ ਵੀ ਐਡੀ ਤਾਕਤ ਵਾਲਾ ਕੋਈ ਹੋਰ ਵੀ ਹੋ ਸਕਦਾ ਹੈ। ਉਹਦੇ ਤੋਂ ਬਿਨਾਂ ਕੋਈ ਨਹੀਂ ਬੁੱਝ ਸਕਦਾ, ਕੁਝ ਨਹੀਂ ਕੋਈ ਕਰ ਸਕਦਾ। ਕਰਤੇ ਕੀ ਮਿੱਤ ਨ ਜਾਣੈ ਕੀਆ। ਅਸੀਂ ਜਿੰਨੇ ਵੀ ਜੀਵ ਹਾਂ, ਸਾਰੇ ਕਿਹਦੇ ਬਣਾਏ ਹੋਏ ਨੇ? ਪਰਮਾਤਮਾ ਦੇ। ਅਸੀਂ ਕੀ ਜਾਣ ਸਕਦੇ ਹਾਂ, ਅਸੀਂ ਕੀ ਸਮਝ ਸਕਦੇ ਹਾਂ? ਹੁਣ ਪੇਂਟਰ ਹੈ, ਪੇਂਟਰ ਇੰਨੇ ਪਿਆਰ ਨਾਲ ਪੇਂਟਿੰਗ ਬਣਾਉਂਦਾ ਹੈ, ਠੀਕ ਹੈ। ਪੇਂਟਰ ਤੇ ਜਾਣਦਾ, ਪੇਂਟਿੰਗ ਥੋੜ੍ਹੀ ਦੱਸ ਸਕਦੀ ਹੈ। ਪੇਂਟਿੰਗ ਨੂੰ ਕੀ ਪਤਾ ਹੈ? ਪੇਂਟਰ ਸਭ ਕੁਝ ਜਾਣਦਾ ਹੈ। ਇਸੇ ਤਰ੍ਹਾਂ ਕਰਤੇ ਕੀ ਮਿੱਤ ਨਾ ਜਾਣੈ ਕੀਆ, ਆਪਾਂ ਸਾਰੇ ਉਹਦੇ ਬਣਾਏ ਹੋਏ ਨੇ, ਅਸੀਂ ਕੀ ਜਾਣ ਸਕਦੇ ਹਾਂ ਜੀ ਉਹਦੀ ਗਤ ਨੂੰ। ਨਾਨਕ ਜੋ ਤਿਸ ਭਾਵੈ ਸੋ ਵਰਤੀਆ। ਉਹੀ ਵਰਤਦਾ ਪਿਆ ਜੋ ਉਹਨੂੰ ਚੰਗਾ ਲੱਗਦਾ।